ਅੱਜ ਗੁਰਮੁਖ ਪਿਆਰਿਓ, ਦਿਹਾੜਾ ਕਾਹਦਾ ਜੇ ਤੁਹਾਨੂੰ ਪੁੱਛੀਏ, ਜੇ ਸੰਗਤ ਨੂੰ ਆਪਾਂ ਪੁੱਛੀਏ ਵੀ ਅੱਜ ਦਿਹਾੜਾ ਕਾਹਦਾ ਹੈ, ਸਾਡੇ 95% ਲੋਕਾਂ ਨੇ ਇਹ ਕਹਿਣਾ ਜੀ ਅੱਜ ਸੰਗਰਾਂਦ ਦਾ ਦਿਹਾੜਾ, ਕਿਉਂਕਿ ਸਾਡੀ ਸੁਰਤ ਵਿੱਚ, ਸਾਡੇ ਦਿਮਾਗ ਵਿੱਚ ਇਹ ਸ਼ਬਦ ਵਾੜ ਦਿੱਤੇ ਗਏ। ਸ਼ਬਦ ਹੀ ਗੁਰੂ ਹੁੰਦਾ ਹੈ। ਜਿਹੜੇ ਸ਼ਬਦ ਅਸੀਂ ਮੰਨ ਰਹੇ ਹਾਂ। ਪਰ ਯਾਦ ਰੱਖੋ, ਜੇ ਤੁਹਾਨੂੰ ਪੁੱਛੀਏ ਅੱਜ ਸਾਡਾ ਜਿਹੜਾ ਇਤਿਹਾਸਕ ਦਿਹਾੜਾ, ਕਿਸੇ ਨੂੰ ਨਹੀਂ ਪਤਾ। ਅੱਜ ਭਾਈ ਤਾਰੂ ਸਿੰਘ, ਜਿਨ੍ਹਾਂ ਦੀ ਖੋਪੜੀ ਉਤਾਰੀ ਗਈ, ਜਿਨ੍ਹਾਂ ਨੇ ਜਬਰ ਜ਼ੁਲਮ ਦੇ ਖਿਲਾਫ ਆਪਣਾ ਆਪ ਕੁਰਬਾਨ ਕੀਤਾ। ਇਹ ਅਸੀਂ ਗੱਲਾਂ ਸਾਰੇ ਜਾਣਦੇ ਹਾਂ, ਕਰ ਲੈਂਦੇ ਹਾਂ ਵੀ ਭਾਈ ਤਾਰੂ ਸਿੰਘ ਪੂਹਲੇ ਪਿੰਡ ਦਾ ਸੀ, ਉਹ ਕਰਦਾ ਕੀ ਸੀ। ਸਾਨੂੰ ਉਹਨਾਂ ਇਤਿਹਾਸ ਵਿੱਚੋਂ ਕੁਝ ਸਿੱਖਣਾ ਹੁੰਦਾ ਹੈ। ਜੇ ਅਸੀਂ ਇਤਿਹਾਸ ਤੋਂ ਕੁਝ ਸਿੱਖਦੇ ਨਹੀਂ, ਸਾਡਾ ਪੜ੍ਹਨ ਦਾ, ਸੁਣਨ ਦਾ, ਸੁਣਾਉਣ ਦਾ ਕੋਈ ਬਹੁਤਾ ਲਾਭ ਨਹੀਂ। ਹੁਣ ਸਾਨੂੰ ਅੱਜ ਬੜਾ ਕੁਝ ਸਿਖਾ ਸਕਦਾ ਇਤਿਹਾਸ ਭਾਈ ਤਾਰੂ ਸਿੰਘ ਜੀ ਦਾ। ਉਹ ਕੀ ਕਰ ਰਹੇ ਨੇ, ਆਪਾਂ ਦੱਸਦੇ ਹਾਂ ਵੀ ਉਹ ਜਿਹੜੇ ਬਾਗੀ ਨੇ, ਹਕੂਮਤ ਨਾਲ ਲੜ ਰਹੇ ਨੇ ਲੋਕਾਂ ਦੇ ਹੱਕਾਂ ਲਈ, ਪੰਜਾਬ ਲਈ, ਸਾਡੇ ਦੇਸ਼ ਦੀ ਇਸ ਧਰਤੀ ਲਈ, ਮਨੁੱਖੀ ਅਧਿਕਾਰਾਂ ਲਈ, ਜਿਹੜੇ ਲੋਕ ਹਕੂਮਤ ਨਾਲ ਟੱਕਰ ਲੈ ਰਹੇ ਨੇ, ਜਬਰ ਜ਼ੁਲਮ ਦੇ ਖਿਲਾਫ ਲੜ ਰਹੇ ਨੇ, ਭਾਈ ਤਾਰੂ ਸਿੰਘ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਪਹੁੰਚਾਉਂਦਾ। ਭਾਈ ਤਾਰੂ ਸਿੰਘ ਕੀ ਕਰਦਾ ਹੈ? ਘਰੋਂ ਪ੍ਰਸ਼ਾਦਾ ਪਾਣੀ ਤਿਆਰ ਕਰਦਾ, ਆਪਣੇ ਦਸਾਂ ਨਹੁੰਆਂ ਦੀ ਕਿਰਤ ਕਰਦਾ ਹੈ। ਕਿਰਤ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਕਿਹਨੂੰ ਫੜਾ ਕੇ ਆਉਂਦਾ? ਉਹਨਾਂ ਸੂਰਮਿਆਂ ਯੋਧਿਆਂ ਨੂੰ। ਪਰ ਅੱਜ ਅਸੀਂ ਦੇਖਣਾ, ਅਸੀਂ ਪ੍ਰਸ਼ਾਦਾ ਪਾਣੀ ਅਸੀਂ ਵੀ ਪਹੁੰਚਾ ਰਹੇ ਹਾਂ, ਅਸੀਂ ਵੀ ਦੇ ਰਹੇ ਹਾਂ। ਅੱਜ ਸਾਡਾ ਕੌਮ ਦਾ, ਸਾਡੇ ਪੰਥ ਦਾ, ਸਾਡੇ ਪੰਜਾਬ ਦੇ ਹਾਲਾਤ ਵੇਖਣ ਵਾਲੇ ਨੇ। ਪ੍ਰਸ਼ਾਦਾ ਪਾਣੀ ਅਸੀਂ ਵੀ ਲਿਜਾਂਦੇ ਹਾਂ, ਪ੍ਰਸ਼ਾਦਾ ਪਾਣੀ ਅਸੀਂ ਪਖੰਡੀਆਂ ਨੂੰ, ਅਖੌਤੀ ਡੇਰੇਦਾਰਾਂ ਨੂੰ, ਜਿਨ੍ਹਾਂ ਨੇ ਗੁਰੂ ਘਰ ਦੇ ਨਿਸ਼ਾਨ ਸਾਹਿਬ ਹੀ ਲਾਹ ਦਿੱਤੇ, ਉਤਾਰ ਦਿੱਤੇ, ਅਸੀਂ ਉਹਨਾਂ ਦੇ ਘਰਾਂ 'ਚ ਪ੍ਰਸ਼ਾਦਾ ਪਾਣੀ ਬਣਾ ਬਣਾ ਕੇ ਉਹਨਾਂ ਨੂੰ ਫੜਾ ਕੇ ਆਉਂਦੇ ਹਾਂ। ਕੀ ਭਾਈ ਤਾਰੂ ਸਿੰਘ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ? ਜਿਨ੍ਹਾਂ ਦੇ ਖਿਲਾਫ, ਚਾਹੇ ਉਹ ਧਾਰਮਿਕ ਲੋਕ ਸਨ, ਚਾਹੇ ਉਹ ਰਾਜਨੀਤਿਕ ਲੋਕ ਸਨ, ਜਿਹੜੇ ਮਨੁੱਖਤਾ ਦਾ ਖੂਨ ਪੀ ਰਹੇ ਨੇ, ਪੰਥ ਇਹਨਾਂ ਲਈ ਲੜਦਾ, ਸਦਾ ਤੋਂ ਲੜਦਾ ਆਇਆ। ਸਾਡਾ ਇਤਿਹਾਸ ਵੇਖੋ, ਭਾਈ ਤਾਰੂ ਸਿੰਘ ਦਾ ਕਿਸੇ ਹਕੂਮਤ ਨਾਲ ਹੋਰ ਕੋਈ ਵੈਰ ਨਹੀਂ। ਕਾਹਦਾ ਵੈਰ ਸੀ? ਜਬਰ ਜ਼ੁਲਮ। ਜਬਰ ਜ਼ੁਲਮ ਦੇ ਖਿਲਾਫ ਲੜੇ। ਉਹਨੂੰ ਸਜ਼ਾ ਕੀ ਦਿੱਤੀ ਗਈ? ਵੀ ਇਹਦੇ ਕੇਸ ਕਤਲ ਕਰ ਦਿਓ। ਸਮਝੋ ਕੇਸ ਕਤਲ ਕਿਉਂ? ਕਿਉਂਕਿ ਜੇ ਕਿਸੇ ਨੂੰ ਮੌਤ ਤੋਂ ਵੱਧ ਸਜ਼ਾ ਦੇਣੀ ਆ, ਫਾਂਸੀ ਤੋਂ ਵੱਡੀ ਸਜ਼ਾ ਕਿਹੜੀ ਆ? ਇਤਿਹਾਸ ਪੜ੍ਹੋ, ਉਹਦਾ ਸਿਰ ਮੂੰਹ ਮੰਨ ਕੇ ਛੱਡ ਦਿੱਤਾ ਜਾਂਦਾ ਸੀ, ਤਾਂ ਕਿ ਉਹ ਇਨਸਾਨ ਦੁਨੀਆ ਦੇ ਵਿੱਚ ਨਾ ਜਿਉਂਦਿਆਂ 'ਚ ਨਾ ਮਰਦਿਆਂ 'ਚ ਨਰਕ ਦੀ ਜ਼ਿੰਦਗੀ ਉਹਦੀ ਬਣਾ ਕੇ, ਬੇਗੈਰਤ ਬਣਾ ਕੇ ਛੱਡ ਦਿੱਤਾ ਜਾਂਦਾ ਸੀ। ਵੱਡੀ ਸਜ਼ਾ ਸੀ, ਇਹਦਾ ਧਰਮ ਨਾਲ ਕੋਈ ਸੰਬੰਧ ਨਹੀਂ ਸੀ।
ਜਦੋਂ ਅਸੀਂ ਕੇਸਾਂ ਨੂੰ ਧਰਮ ਨਾਲ ਜੋੜਦੇ ਹਾਂ, ਲੋਕੀ ਤੋਂ ਦੂਰ ਭੱਜਦੇ ਆ। ਸਾਨੂੰ ਸਹੀ ਤੱਥ ਲੋਕਾਂ ਤੱਕ ਅਸੀਂ ਪਹੁੰਚਾ ਨਹੀਂ ਸਕੇ। ਇਸ ਕਰਕੇ ਸਾਨੂੰ ਇਤਿਹਾਸ ਦੇ ਵਿੱਚੋਂ ਗੱਲਾਂ ਕਰਨੀਆਂ ਸਿੱਖਣੀਆਂ ਬੜੀਆਂ ਲਾਜ਼ਮੀ ਨੇ।